ਨੌਵੇਂ ਪਾਤਸ਼ਾਹ ਦੀ ਸ਼ਹਾਦਤ ਮਗਰੋਂ ਸੰਗਤਾਂ ਦੂਰ ਦੁਰਾਡੇ ਦੇ ਅਨੰਦਪੁਰ ਸਾਹਿਬ ਸੋਗ ਵਜੋਂ ਆਉਣੀ ਸ਼ੁਰੂ। ਇੱਕ ਜਥਾ ਜਿਹੜਾ ਲਾਹੌਰ ਤੋਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਪਿੰਡ ਤਹਿ ਕਰਤਾ ਅਨੰਦਪੁਰ ਸਾਹਿਬ ਪਹੁੰਚਿਆ ਜੀ। ਉਹ ਫਿਰ ਗੁਰੂ ਸਾਹਿਬ ਜਿਹੜੀ ਰਿਹਾਇਸ਼ ਸੀ ਭੋਰਾ ਸਾਹਿਬ ਸੀ। ਹੁਣ ਵੀ ਜਿਹੜਾ ਨਗਰ ਕੀਰਤਨ ਹੈ ਉਹ ਕੱਲ੍ਹ ਤੋਂ ਭੋਰਾ ਸਾਹਿਬ ਤੋਂ ਸ਼ੁਰੂ ਹੋਊਗਾ ਜੀ। ਤੇ ਸੰਜੋਗ ਵਿਜੋਗ ਤੋਂ ਕਾਰ ਚਲਾਵੇ ਲੇਖਿਆ ਵਿਭਾਗ। ਮਾਤਾ ਹਰਜਸ ਰਾਏ ਖੱਤਰੀ ਜਿਹੜਾ ਲਾਹੌਰ ਦਾ ਕਹਿੰਦਾ ਕਹਾਉਂਦਾ ਵਪਾਰੀ ਵੀ ਸੀ, ਗੁਰੂ ਘਰ ਦਾ ਪ੍ਰੇਮੀ ਸੀ, ਗੁਰੂ ਸਾਹਿਬ ਨਾਲ ਰਿਸ਼ਤਾ ਹੋ ਗਿਆ। ਤੇ ਜਿਹੜੀ ਹਰਜਸ ਰਾਏ ਦੀ ਮੰਗ ਸੀ ਕਿ ਗੁਰੂ ਸਾਹਿਬ ਜੰਜ ਲੈ ਕੇ ਉਸ ਲਾਹੌਰ ਦੀ ਧਰਤੀ ਵਿੱਚ ਸਾਡੇ ਗ੍ਰਹਿ ਨੂੰ ਪਵਿੱਤਰ ਕਰੋ, ਮਹਾਰਾਜ ਨੇ ਸਾਫ਼ ਇਨਕਾਰ ਕਰਤਾ ਵੀ ਲਾਹੌਰ ਸ਼ਹਿਰ ਕਹਿਰ ਜ਼ਹਿਰ ਸਵਾ ਪੈਰ ਅੰਮ੍ਰਿਤਸਰ। ਗੁਰੂ ਸਾਹਿਬ ਨੇ ਕਿਹਾ ਵੀ ਇੱਥੇ ਸਾਡੇ ਵਡੇਰਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਵਾ, ਅਸੀਂ ਖੁਸ਼ੀਆਂ ਨਹੀਂ ਮਨਾਉਣੀਆਂ। ਗੁਰੂ ਸਾਹਿਬ ਦੇ ਸਹੁਰੇ ਨੇ ਹੱਠ ਕੀਤਾ, ਮਹਾਰਾਜ ਮੇਰੇ ਗ੍ਰਹਿ ਨੂੰ ਪਵਿੱਤਰ ਕਰੋ। ਗੁਰੂ ਸਾਹਿਬਾਂ ਨੇ ਕਿਹਾ ਵੀ ਜੇ ਤੈਨੂੰ ਜ਼ਰੂਰ ਇਸ ਚੀਜ਼ ਦੀ ਲੋੜ ਹੈ ਤਾਂ ਤੈਨੂੰ ਅਸੀਂ ਲਾਹੌਰ ਨੇੜੇ ਵਸਾ ਦਿੰਦੇ ਹਾਂ। ਪਰ ਜਿਹੜੀ ਹਰਜਸ ਰਾਏ ਦੀ ਸਪਿਰਚੁਅਲ ਪਾਵਰ ਸੀ ਉੱਥੇ ਤੱਕ ਪਹੁੰਚੀ ਨਹੀਂ ਸੀ। ਗੁਰੂ ਸਾਹਿਬ ਨੇ ਫਿਰ ਉਹਨਾਂ ਦਾ ਜਿਹੜਾ ਸ਼ੰਕਾ ਨਿਵਰਤ ਕਰਨ ਵਾਸਤੇ ਹਰਜਸ ਰਾਏ ਨਾਲ ਜਿਹੜੇ ਲਾਹੌਰ ਤੋਂ ਵਿੱਚ ਚੰਦ ਸਿੰਘ ਤੇ ਗੁਰੂ ਸਾਹਿਬ ਨਾਲ ਸਿੰਘ ਇੱਥੇ ਆ ਕੇ ਗੁਰੂ ਕਾ ਲਾਹੌਰ ਮਹਾਰਾਜ ਨੇ ਬਾਅਦ 'ਚ ਨਾਂ ਰੱਖਿਆ। ਪਹਿਲਾਂ ਜਿਹਦਾ ਨਾਂ ਸੀ ਖੇੜੀ ਮਾਨ ਸਿੰਘ, ਬਿਲਾਸਪੁਰੀ ਰਾਜ ਦੀ ਪਹਿਲੀ ਕੋਟ ਕਲੋਰ ਦਾ ਪਿੰਡ ਸੀ ਖੇੜੀ ਮਾਨ ਸਿੰਘ। ਇੱਥੇ ਆ ਕੇ ਗੁਰੂ ਸਾਹਿਬ ਨੇ ਫਿਰ ਆਪਣੇ ਸਹੁਰੇ ਜਿਹੜਾ ਦਸਵਾਂ ਦੁਆਰ ਜਿਹਨੂੰ ਕਹਿੰਦੇ ਨਾ ਜੀ, ਉਹ ਪ੍ਰਕਾਸ਼ ਕਰਕੇ ਰੂਬਰੂ ਜੋ ਲਾਹੌਰ ਦਾ ਸੀਨ ਸੀ ਗੁਰੂ ਸਾਹਿਬ ਨੇ ਆਪਣੇ ਸਹੁਰੇ ਨੂੰ ਦਰਸਾ ਦਿੱਤਾ। ਮੂਵੀਆਂ ਤਾਂ ਹੁਣੇ ਬਣੀਆਂ, ਉਸ ਵੇਲੇ ਜਿਹੜੀ ਸਪਿਰਚੁਅਲ ਮੂਵੀ ਵਿੱਚ ਗੁਰੂ ਸਾਹਿਬ ਨੇ ਆਪਣੇ ਸਹੁਰੇ ਦਾ ਸ਼ੰਕਾ ਦੂਰ ਕੀਤਾ। ਇਹਦੇ ਬਾਅਦ ਗੁਰੂ ਸਾਹਿਬ ਦਾ ਸਹੁਰਾ ਮੁੜ ਕੇ ਫਿਰ ਲਾਹੌਰ ਪਹੁੰਚਿਆ। ਉੱਥੋਂ ਆ ਕੇ ਵਿਆਹ ਦੀਆਂ ਤਿਆਰੀਆਂ ਵਾਸਤੇ ਆਪਣੀ ਰਿਹਾਇਸ਼ ਬਸੀ ਪਿੰਡ ਵਿੱਚ ਸੇਹਰਾ ਸਾਹਿਬ ਆਪਣੀ ਰਿਹਾਇਸ਼ ਵਾਸਤੇ ਵੀ ਹਵੇਲੀ ਹਵੇਲੀ ਤਿਆਰ ਕੀਤੀ ਗੁਰੂ ਸਾਹਿਬ ਵਾਸਤੇ ਜੰਜ ਘਰ ਦੀ। ਜੰਜ ਘਰ ਜਾਂ ਫਿਰ ਮਹਾਰਾਜ ਨੇ ਮੁੱਧ ਦੂਜੇ ਪਾਸੇ ਮਾਤਾ ਗੁਜਰੀ ਨੇ ਜਿੰਨੀ ਵੀ ਸਿੱਖੀ ਸੇਵਕੀ ਸੀ, ਮਾਝਾ ਮਾਲਵਾ ਗਾਬ ਕੰਧਾਰ ਵਿਆਹ ਦੇ ਸੱਦੇ ਦਿੱਤੇ। ਗੁਰੂ ਸਾਹਿਬ ਦੀ ਜਿਹੜੀ ਜੰਜ ਹੈ ਉਹ ਭੋਰਾ ਸਾਹਿਬ ਤੋਂ ਪਹਿਲਾ ਪੜਾਅ ਮਹਾਰਾਜ ਦਾ ਜਿਹੜਾ ਸੀ ਉਹ ਸਹੇਲੇ ਘੋੜਿਆ, ਜਿਹੜਾ ਉਹਨਾਂ ਦੇ ਬਾਬਾ ਜੀ ਦਾ ਸਥਾਨ ਸੀ ਸੇ ਹਰਗੋਬਿੰਦ ਸਾਹਿਬ, ਉੱਥੇ ਦੇਗਾਂ ਸਜਾ ਕੇ ਅਰਦਾਸਾਂ ਕਰਕੇ ਫਿਰ ਜਿਹੜੀ ਹੈ ਉਹ ਜੰਜ ਸੇਹਰਾ ਸਾਹਿਬ ਪਹੁੰਚੀ। ਇੱਥੇ ਫਿਰ ਜੋ ਮਿਲਣੀ ਦੀ ਰਸਮ ਮਾਮਾ ਕਿਰਪਾਲ ਚੰਦ ਜੀ ਨੇ ਕੀਤੀ। ਸਿਹਰਾ ਬੰਦੀ ਹੋਈ ਹਜ਼ਾਰਾਂ ਤਾਦਾਦ ਵਿੱਚ ਗੁਰੂ ਸਾਹਿਬ ਨੇ ਗਰੀਬਾਂ ਨੂੰ ਸੋਨੇ ਦਾ ਮੋਹਰਾਂ ਦਾ ਦਾਨ ਬਖਸ਼ ਕੀਤਾ। ਇੱਥੇ ਆ ਕੇ ਇਲਾਕੇ ਦੀ ਖੁਸ਼ਕੀ ਨੂੰ ਮੁੱਖ ਰੱਖ ਕੇ ਸੰਗਤ ਨੇ ਸ਼ਹਿਨਸ਼ਾਹ ਅੱਗੇ ਅਰਜ਼ੋਈ ਕੀਤੀ, ਮਹਾਰਾਜ ਖੁੱਲ੍ਹੇ ਜਲ ਦਾ ਜ਼ਰੂਰੀ ਹੈ ਤੇ ਆਪ ਕਿਰਪਾ ਕਰੋ, ਆਪ ਸ੍ਰਿਸ਼ਟੀ ਦੇ ਮਾਲਕ। ਗੁਰੂ ਸਾਹਿਬ ਨੇ ਫਿਰ ਕਰਪਾ ਬਰਛਾ ਜਿਹੜਾ ਅੱਜ ਕੱਲ੍ਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਮਹਾਰਾਜ ਦੇ ਸ਼ਾਸਤਰਾਂ ਵਿੱਚ ਬੈਠਾ, ਕਰਪੇ ਦਾ ਮਤਲਬ ਹੱਥ ਵਰਗਾ ਚੌੜਾ ਜਿਹੜਾ ਅਤੇ ਵੱਡਾ, ਉਹਦੇ ਨਾਲ ਗੁਰੂ ਸਾਹਿਬ ਨੇ ਤ੍ਰਿਵੇਣੀ ਸਾਹਿਬ ਗੰਗਾ, ਜਮਨਾ, ਸਰਸਵਤੀ ਤਿੰਨ ਧਾਰਾਂ ਕੱਢ ਕੇ ਇਸ ਨੂੰ ਫਿਰ ਤ੍ਰਿਵੇਣੀ ਦਾ ਜਿਹੜਾ ਵਰ ਹੈ ਸਤਿਗੁਰਾਂ ਨੇ ਬਖਸ਼ ਕੀਤਾ ਵੀ ਜਿਹੜਾ ਇਹਨੂੰ ਇਸ਼ਨਾਨ ਕਰੇਗਾ ਉਹ ਪ੍ਰਯਾਗਰਾਜ ਇਲਾਹਾਬਾਦ ਦਾ ਜਿਹੜਾ ਮਹਾਤਮ ਪ੍ਰਾਪਤ ਹੈਗਾ। ਇਸ ਤੋਂ ਬਾਅਦ ਗੁਰੂ ਸਾਹਿਬ ਦੇ ਸੰਗਤ ਨੇ ਘੋੜੇ ਵੱਲ ਵੀ ਇਸ਼ਾਰਾ ਕੀਤਾ, ਮਹਾਰਾਜ ਜੀ ਬੜੀ ਨੱਚ ਟੱਪ ਕਰਦਾ, ਇਹਦੇ ਪਾਸੋਂ ਇੱਕ ਕੌਤਕ ਰਚਿਆ। ਜਿਹੜੀ ਪਾਵਰ ਹੈ ਗੁਰੂ ਦੀ ਹੈ, ਪਰ ਜਿਹੜੀ ਰਹਿਮਤਾਂ ਜਿਹੜੀਆਂ ਉਹ ਵਡਿਆਈ ਜਾਨਵਰ ਨੂੰ ਘੋੜੇ ਵੱਲ ਇਸ਼ਾਰਾ ਹੈ, ਘੋੜੇ ਨੇ ਫਿਰ ਪੌਣ ਮਾਰ ਕੇ ਸਮੁੰਦਰ ਜਲ ਕੱਢਿਆ। ਇਹ ਇੱਕ ਸਾਡੇ ਵਾਸਤੇ ਨਸੀਹਤ ਹੈ ਵੀ ਜਿਹੜਾ ਸਤਿਗੁਰ ਆਪਣੇ ਜਾਨਵਰਾਂ ਪਾਸੋਂ, ਘੋੜਿਆਂ ਪਾਸੋਂ ਜਲ ਕਢਾ ਸਕਦੇ ਨੇ, ਗੁਰਸਿੱਖ ਆਪਣੇ ਕਰਮ ਧਰਮ ਤੇ ਪੂਰਾ ਹੋਵੇ ਕਿਆ ਕੁਝ ਨਹੀਂ ਕਰ ਸਕਦਾ। ਜੇ ਗੁਰੂ ਸਾਹਿਬ ਜੀ ਸਾਨੂੰ ਇਹ ਰਹਿਮਤਾਂ ਨਾ ਹੁੰਦੀਆਂ, ਜਿਹੜੇ ਅੱਜ ਕੱਲ੍ਹ ਦੇਹਧਾਰੀ ਜਿਹੜੇ ਇਸ ਵੇਲੇ ਕੌਮ ਤੇ ਭਾਰੂ ਹੋਵੇ, ਇਹਨਾਂ ਨੇ ਸਿੱਖ ਕੌਮ ਦੀ ਅੱਡੀ ਨਹੀਂ ਸੀ ਲੱਗਣ ਦੇਣੀ। ਉੱਥੇ ਆ ਕੇ ਫਿਰ ਗੁਰੂ ਸਾਹਿਬ ਦਾ ਜਿਹੜਾ ਆਨੰਦ ਕਾਰਜ ਮਾਤਾ ਜੀਤ ਕੌਰ ਨਾਲ ਹੋਏ, ਅੱਠ ਦਿਨ ਗੁਰੂ ਸਾਹਿਬ ਦੇ ਇੱਥੇ ਸਟੇ ਹੈ। ਨਾਵਾਂ ਫੇਰੇ ਜਿਹੜੇ ਆ ਉਹ ਭਾਈ ਰੂਪੇ ਦੇ ਖਾਨਦਾਨ ਨੇ ਕਰਾਏ ਤੇ ਮਹਾਰਾਜ ਜਿਹੜੇ ਹੁਣ ਵੀ ਉਸ ਨੂੰ ਯਾਦ ਕਰਕੇ ਹਰ ਸਾਲ ਇੱਥੇ ਅਖੰਡ ਪਾਠ ਕਰਾ ਕੇ ਤੇ ਆਪਣੇ ਵਿਆਹ ਦੀ ਆਰੰਭਤਾ ਕਰਕੇ ਜਾਂਦੇ ਆ। ਇਸ ਤੋਂ ਬਾਅਦ ਗੁਰੂ ਸਾਹਿਬ ਦੇ ਧੋਬੀ ਨੇ ਵੀ ਸ਼ਹਿਨਸ਼ਾਹ ਅੱਗੇ ਅਰਜ਼ੋਈ ਕੀਤੀ, ਮਹਾਰਾਜ ਕਿਰਪਾ ਕਰੋ, ਮੈਂ ਸੰਗਤ ਦੇ ਇਕੱਠ ਦੇ ਵਿੱਚ ਇੰਨਾ ਬਸਤਰਾਂ ਦਾ ਵਿਘਨ ਨਹੀਂ ਪਾਉਣਾ ਚਾਹੁੰਦੇ, ਸਾਨੂੰ ਕਿਰਪਾ ਕਰੋ ਤੇ ਸਾਨੂੰ ਅੱਡ ਜਲ ਦੀ ਰਹਿਮਤ ਹੋਵੇ। ਆ ਜਿਹੜਾ ਪਿੱਛੇ ਬਾਉਲੀ ਬਾਬੇ ਸ਼ਹੀਦ ਬਾਗੀਆਂ ਦੀ, ਇੱਥੇ ਗੁਰੂ ਸਾਹਿਬਾਂ ਨੇ ਫਿਰ ਤੀਰ ਮਾਰ ਕੇ ਧੋਬੀ ਵਾਸਤੇ ਵੀ ਜਲ ਕੱਢਿਆ। ਇਹਨੂੰ ਤੀਰ ਸਾਹਿਬ ਵੀ ਕਹਿੰਦੇ ਆ, ਧੋਬ ਕੱਢ ਵੀ, ਕਿਉਂਕਿ ਡਿਮਾਂਡ ਜਿਹੜੀ ਉਹ ਧੋਬੀ ਦੀ ਸੀ। ਅੱਠ ਦਿਨ ਗੁਰੂ ਸਾਹਿਬ ਦੇ ਇੱਥੇ ਸਟੇ ਤੇ ਮੁੜ ਕੇ ਜਿਹੜੀ ਸੰਗਤਾਂ ਆਪਣੇ ਪਿੰਡਾਂ ਸਾਰਿਆਂ ਨੂੰ ਪਰਤ ਗਈ ਤੇ ਗੁਰੂ ਸਾਹਿਬ ਦੇ ਸਹੁਰੇ ਦਾ ਜਿਹੜਾ ਪਰਿਵਾਰ ਹੈ ਕਾਫੀ ਚਿਰ ਇੱਥੇ ਹੀ ਠਹਿਰਿਆ। ਤੇ ਇਸ ਦੇ ਨਾਲ ਇੱਕ ਆਨੰਦ ਕਾਰਜ ਦੇ ਨਾਲ ਗੁਰੂ ਕੀ ਨੜ ਦਾ ਜਿਹੜਾ ਇਤਿਹਾਸ ਉਹ ਜੁੜਦਾ ਹੈ। ਗੁਰੂ ਸਾਹਿਬ ਨੇ ਨਿਰਵੈਰਤਾ ਨੂੰ ਮੁੱਖ ਰੱਖ ਕੇ ਬਿਲਾਸਪੁਰੀ ਰਾਜੇ ਨੂੰ ਵੀ ਬੁਲਾਇਆ, ਪਰ ਰਾਜਾ ਖੁਦ ਆਪ ਨਹੀਂ ਆਇਆ। ਹੁਣ ਗੁਪਤ ਤੌਰ ਦੇ ਵਿੱਚ ਉਸ ਜੰਗਲ ਦੇ ਵਿੱਚ ਫੌਜਾਂ ਭੇਜ ਦਿੱਤੀਆਂ ਤੇ ਮਨ ਵਿੱਚ ਫਿਰ ਪਾਪ ਰੱਖਿਆ ਲਾਵਾਂ ਆਨੰਦ ਕਾਰਜ ਦੇ ਬਾਅਦ ਗੁਰੂ ਸਾਹਿਬ ਨੂੰ ਸ਼ਿਕਾਰ ਵਾਸਤੇ ਉਹਨਾਂ ਨੇ ਕੀਤਾ, ਮਹਾਰਾਜ ਸਾਡੇ ਨਾਲ ਸ਼ਿਕਾਰ ਖੇਡਣ ਜਾਓ, ਬਾਹਰ ਤੁਸੀਂ ਆਪਣਾ ਸੰਗਤਾਂ ਨਾਲ ਜਾਓ। ਪੰਜ ਚਾਰ ਸਿੰਘ ਦਾ ਗੁਰੂ ਸਾਹਿਬ ਨਾਲ ਜਾਂਦੇ, ਜਦੋਂ ਗੁਰੂ ਸਾਹਿਬ ਉਸ ਪਾਸੇ ਗਏ, ਗੁਰੂ ਸਾਹਿਬਾਂ ਦੇ ਉੱਤੇ ਉਹਨੇ ਅੰਨ੍ਹੇਵਾਹ ਗੋਲੀਆਂ ਚਲਾਉਣੀ ਸ਼ੁਰੂ ਕਰ ਦਿੱਤੀਆਂ। ਪਰ ਜਿਹਦਾ ਸਾਹਿਬ ਜਿਹੜਾ ਆਪ ਸ੍ਰਿਸ਼ਟੀ ਦਾ ਮਾਲਕ ਹੈ, ਉਹਨੂੰ ਕੌਣ ਮਾਰ ਸਕਦਾ? ਉਹ ਫਿਰ ਨਾੜ ਇੱਧਰ ਪੱਥਰ ਨੂੰ ਕਹਿੰਦੇ, ਬੜੀ ਸਾਰੀ ਨਾੜ ਹੈ, ਉਹਦਾ ਮੋਰਚਾ ਬਣਾ ਕੇ ਗੁਰੂ ਸਾਹਿਬਾਂ ਨਾਲ ਆਏ ਸੀ। ਗੁਰੂ ਸਾਹਿਬ ਨੂੰ ਨਾਲ ਸ਼ਿਕਾਰ ਖੇਡਣ ਵਾਸਤੇ, ਪਰ ਉਲਟਾ ਉਹਦੇ ਮਨ ਵਿੱਚ ਪਾਪ ਆ ਗਿਆ। ਗੁਰੂ ਸਾਹਿਬ ਨੇ ਫਿਰ ਉਹਨਾਂ ਦਾ ਸੋਧਾ ਫੇਰ ਕੇ ਜੈਕਾਰੇ ਬੁਲਾ ਦੇ ਸਕਦੇ ਜਿਹੜੀ ਆ ਇੱਥੇ ਪਹੁੰਚੇ ਹਾਂ। ਨੜ ਦੇ ਉੱਤੇ ਅਜੇ ਵੀ ਉਹੀ ਤੋੜੇ ਦਾ ਰਾਈਫਲ ਦੇ ਨਿਸ਼ਾਨ ਜਿਹੜੇ ਆ ਉਹ ਬਰਕਰਾਰ ਹੈ। ਉੱਥੇ ਵੀ ਮਜਾਰੀ ਦੀ ਸੰਗਤ ਨੇ ਬੜੀ ਤਨਦੇਹੀ ਨਾਲ ਸੜਕ ਵੀ ਤਿਆਰ ਕਰ ਦਿੱਤੀ ਅਤੇ ਉੱਥੇ ਸ਼ੈੱਡ ਪਾ ਕੇ ਜੋ ਵੀ ਸੰਗਤ ਜਾਂਦੀ ਮੈਕਸੀਮਮ ਉੱਥੇ ਗੁਰੂ ਕੀ ਨੜ ਵੀ ਜਾਂਦੀ ਅਤੇ ਹੋਰ ਵੀ ਉੱਥੇ ਦਾ ਸੜਕ ਦਾ ਵੀ ਸੁਧਾਰ।